ਪੰਜਾਬ ਦੇ ਵਿੱਚ ਜੀ ਹੁਣ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋ ਕੇ ਹਟੀਆਂ ਆ। ਜਿੰਨੇ ਸਾਰੇ ਕੈਂਡੀਡੇਟ ਆ, ਉਹਨਾਂ ਨੂੰ ਇਹ ਬੇਨਤੀ ਆ ਕਿ ਜਿਹੜੇ ਕੰਮ ਤੁਹਾਡੀ ਵਿਰੋਧੀ ਪਾਰਟੀ ਦੇ ਕੋਈ ਕੰਮ ਹੋਣੇ ਵਾਲੇ ਹੋਏ, ਮਤਲਬ ਕੰਮ ਕਰਨੇ ਵਾਲੇ ਕੋਈ ਹੋਏ, ਉਹਨਾਂ ਦੇ ਵਿੱਚ ਕੋਈ ਵੀ ਇਹ ਵੋਟਾਂ ਨੂੰ ਲੈ ਕੇ ਖੁੰਦਕ ਰੱਖ ਕੇ ਕੰਮਾਂ ਨੂੰ ਨਾ ਰੋਕ ਦਿਓ। ਜਿਹੜੇ ਕੰਮ ਆ, ਉਹ ਚੱਲਦੇ ਰਹਿਣੇ ਚਾਹੀਦੇ ਆ। ਵੋਟਾਂ ਇੱਕ ਕਹਿ ਲਈਏ ਇੱਕ ਮੈਚ ਆ ਇਹ, ਵੋਟਾਂ ਇੱਕ ਮੈਚ ਆ। ਦੋ ਭਲਵਾਨ ਘੁਲਦੇ, ਇੱਕ ਨੇ ਢਹਿਣਾ ਹੀ ਢਹਿਣਾ ਆ ਜੀ। ਉਹ ਕਹਿਣ ਦਾ ਮਤਲਬ ਇਹ ਆ ਕਿ ਜਿਹੜੇ ਆਪਣੇ ਪਿੰਡਾਂ ਦੇ, ਪੰਜਾਬ ਦੇ ਵਿੱਚ ਬਹੁਤ ਇਦਾਂ ਦੇ ਕੰਮ ਆ ਜਿਹੜੇ ਹੋਣੇ ਚਾਹੀਦੇ ਆ ਪਿੰਡਾਂ ਦੇ ਵਿੱਚ, ਇੱਕ ਦੂਜੇ ਨਾਲ ਬਸ ਖੁੰਦਕ ਨਾ ਰੱਖਿਓ। ਸਾਡਾ ਕਹਿਣ ਦਾ ਮਤਲਬ ਇਹ ਆ ਕਿ ਇੱਕ ਦੂਜੇ ਦੇ ਨਾਲ ਵਿਰੋਧਤਾ ਨਾ ਰੱਖਿਓ। ਇੱਕ ਦੋ ਦਿਨ ਦਾ ਚਲੋ ਹੁੰਦਾ ਆ, ਸਾਰਿਆਂ ਨੂੰ ਹੁੰਦਾ ਆ ਇਸ ਚੀਜ਼ ਦਾ। ਸਾਡੇ ਕਹਿਣ ਦਾ ਮਤਲਬ ਇਹ ਆ ਕਿ ਜਿਹੜੇ ਪਿੰਡਾਂ ਦੇ ਕੰਮ ਹੋਣੇ ਵਾਲੇ ਆ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਕਰਵਾਇਓ। ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਕੰਮ ਹੋਣੇ ਵਾਲੇ ਆ। ਜਿਹੜੀ ਇਹ ਖੁੰਦਕ ਆ, ਖੁੰਦਕ ਨੂੰ ਬਿਲਕੁਲ ਆਪਣੇ ਦਿਲ ਚੋਂ ਕੱਢ ਕੇ ਤੇ ਅੱਗੇ ਦੀ, ਮਤਲਬ ਅੱਗੇ ਦੇ ਕੰਮ ਸ਼ੁਰੂ ਕਰ ਦਿਓ।